ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਜਿਹੜਾ ਹਿੰਦ ਸਮਾਚਾਰ, jagbani ਔਰ ਪੰਜਾਬ ਕੇਸਰੀ ਦਾ ਜਿਹੜਾ ਗਰੁੱਪ ਹੈ, ਇਹ ਅੱਜ ਦਾ ਨਹੀਂ, ਸਦੀਆਂ ਪਹਿਲੇ ਦਾ। ਇਹ ਨਿਰਾ ਪੰਜਾਬ ਦਾ ਤੀਜਾ ਚੌਥਾ ਥੰਮ੍ਹ ਨਹੀਂ ਹੈ, ਬਲਕਿ ਇਹਨਾਂ ਨੇ ਸੋਸ਼ਲ ਸਰਵਿਸ ਦੇ ਵਿੱਚ ਵੀ ਬਹੁਤ ਵੱਡੀਆਂ ਪਲਾਂਘਾਂ ਪੱਟੀਆਂ ਨੇ। ਚਾਹੇ ਤੁਸੀਂ ਇਹ ਯਾਦ ਕਰਨ ਦਾ ਇੱਕ ਤਰੀਕਾ ਹੁੰਦਾ ਲੋਕਾਂ ਨੂੰ ਦੱਸਣ ਦਾ ਵੀ ਅਸੀਂ ਲੋਕਾਂ ਦੇ ਨਾਲ, ਉਹਨਾਂ ਦੀਆਂ ਦਿਲਾਂ ਦੇ ਨਾਲ ਜੁੜੇ ਹੋਏ। ਤੇ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਜਿਹੜਾ ਕੈਂਪ ਲਗਾਇਆ ਹੈ, ਬਹੁਤ ਅੱਛੀ ਸੋਚ ਹੈ। ਔਰ ਇਹਦੇ ਨਾਲ ਕੀ ਹੁੰਦਾ ਵੀ ਲੋਕਾਂ ਦੇ ਨਾਲ ਤੁਸੀਂ ਜੁੜੇ ਰਹਿੰਦੇ ਹੋ। ਔਰ ਮੈਂ ਦੇਖਿਆ ਵੀ ਪੰਜਾਬ ਕੇਸਰੀ ਗਰੁੱਪ ਜਿਹੜਾ ਹੈ, ਇਹ ਚਾਹੇ ਜੰਮੂ ਕਸ਼ਮੀਰ ਦੀਆਂ ਹੋਏ, ਚਾਹੇ ਕਿਤੇ ਕਿਸੇ ਕੋਈ ਆਫਤ ਆ ਜਾਂਦੀ ਹੈ ਕਦੀ ਵੀ ਹਿੰਦੁਸਤਾਨ ਤੇ, ਸਾਰਿਆਂ ਨੂੰ ਪਹਿਲੇ ਆਪਣਾ ਯੋਗਦਾਨ ਪਾਉਂਦੇ ਨੇ। ਬਹੁਤ ਅੱਛੀ ਸੋਚ ਹੈ ਔਰ ਮੈਂ ਸਮਝਦਾ ਇਹ ਇੱਕ ਸ਼ਰਧਾਂਜਲੀ ਹੈ ਵੱਡੇ ਬਾਊ ਜੀ ਨੂੰ। ਔਰ ਇਹ ਰੀਤ ਜਿਹੜੀ ਹੈ, ਇਹ ਚੱਲਦੀ ਆ ਰਹੀ ਹੈ ਔਰ ਨੌਜਵਾਨ ਜਿਹੜੇ ਹੁਣ ਚੋਪੜਾ ਪਰਿਵਾਰ ਨੂੰ ਅੱਗੇ ਲੈ ਕੇ ਜਾ ਰਹੇ ਆ, ਜਿੰਨੀ ਪੰਜਾਬ ਕੇਸਰੀ ਗਰੁੱਪ ਜਿੰਨਾ ਪੰਜਾਬ ਦੀ ਔਰ ਦੇਸ਼ ਭਰ ਦੀ ਸੇਵਾ ਕਰਦਾ ਹੈ, ਮੈਂ ਸਮਝਦਾ ਵੀ ਇਸ ਕੰਮਾਂ ਦੇ ਨਾਲ ਜਿਹੜਾ ਸੋਸ਼ਲ ਸਰਵਿਸ ਹੈ, ਇਹਦੇ ਨਾਲ ਵੀ ਉਹਨਾਂ ਦਾ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਬਹੁਤ ਵੱਡੀ ਜਗ੍ਹਾ ਹੈ। ਸੋ ਮੈਂ ਮੁਬਾਰਕ ਦਿੰਦਾ ਇਹ ਸੋਚ ਨੂੰ ਔਰ ਸਮਝਦੇ ਹਾਂ ਵੀ ਇਹ ਪਰਿਵਾਰ ਔਰ ਇਹ ਗਰੁੱਪ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਲੋਕਾਂ ਦੀ ਇਦਾਂ ਹੀ ਸੇਵਾ ਕਰਦਾ ਰਹੇ।